ਸਰ, ਟੈਗੋਰ ਨਗਰ ਅੱਜ ਟਿਊਬਵੈੱਲ ਦੀ ਸ਼ੁਰੂਆਤ ਕੀਤੀ ਹੈ ਜੀ।
ਹਾਂ, ਬੜੇ ਲੰਬੇ ਅਰਸੇ ਤੋਂ ਇਸ ਇਲਾਕੇ 'ਚ ਪਾਣੀ ਦੀ ਸਮੱਸਿਆ ਸੀ ਔਰ ਇਲਾਕਾ ਵਾਸੀ ਔਰ ਸਾਡੇ ਕੌਂਸਲਰ ਸਾਹਿਬਾਨ, ਮੈਡਮ ਕਪੂਰ ਜੀ, ਉਹਨਾਂ ਨੇ ਸਾਰਿਆਂ ਨੇ ਇੱਕ ਡਿਮਾਂਡ ਸੀਗੀ ਵੀ ਇੱਥੇ ਟਿਊਬਵੈੱਲ ਬਹੁਤ ਜ਼ਰੂਰਤ ਹੈ, ਕਿਉਂਕਿ ਨਾ ਤਾਂ ਪਾਣੀ ਦਾ ਪ੍ਰੈਸ਼ਰ ਔਰ ਪਾਣੀ ਰੈਗੂਲਰ ਆ ਵੀ ਨਹੀਂ ਰਿਹਾ, ਗਰਮੀਆਂ ਨੂੰ ਬਹੁਤ ਜ਼ਿਆਦਾ ਤਕਲੀਫ ਸੀ। ਔਰ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਅਸੀਂ ਪਾਣੀ ਦੇ ਲਈ ਸਭ ਤੋਂ ਜ਼ਿਆਦਾ ਸਾਢੇ ਤਿੰਨ ਸਾਲ ਦੇ ਵਿੱਚ ਤਰਤਾਲੀ ਦੇ ਕਰੀਬ ਟਿਊਬਵੈੱਲ ਜਿਹੜੇ ਹੈ ਅਸੀਂ ਇਲਾਕੇ ਨੂੰ, ਆਪਣੇ ਵਿਧਾਨ ਸਭਾ ਨੂੰ ਦਿੱਤੇ ਆ ਕਾਰਪੋਰੇਸ਼ਨ ਦੇ ਇਲਾਕੇ ਦੇ ਵਿੱਚ, ਚਾਹੇ ਰੀਬੋਰ ਸੀਗੇ ਚਾਹੇ ਨਵੇਂ ਹੈ। ਸੋ ਇਹ ਜਿਹੜਾ ਪੰਤਾਲੀ ਨੰਬਰ ਟਿਊਬਵੈੱਲ ਲੱਗਾ, ਤਕਰੀਬਨ ਚੌਂਤੀ ਲੱਖ ਰੁਪਏ ਦੀ ਲਾਗਤ ਦੇ ਨਾਲ ਇੱਥੇ ਲੱਗਣ ਜਾ ਰਿਹਾ। ਸਾਢੇ ਛੇ ਸੌ ਫੁੱਟ ਤੇ ਜਾ ਕੇ ਅੱਜ ਕੱਲ੍ਹ ਪਾਣੀ ਜਿਹੜਾ ਅੱਛਾ ਪਾਣੀ ਮਿਲਦਾ ਜਾ ਕੇ। ਔਰ ਸਾਡੀ ਵੀ ਕਾਰਪੋਰੇਸ਼ਨ ਦੀ ਅ, ਖਾਸ ਤੌਰ ਤੇ ਸਾਡੇ ਅਧਿਕਾਰੀਆਂ ਦੀ ਪਾਲਿਸੀ ਰਹਿੰਦੀ ਹੈ ਕਿ ਪਾਣੀ ਦੀ ਜਿਹੜੀ ਗੁਣਵੱਤਾ ਜਿੱਥੇ ਮਿਲਦੀ ਉੱਥੇ ਤੱਕ ਬੋਰ ਕਰਾਇਆ ਜਾਵੇ। ਸੋ ਮੈਂ ਸਾਰਿਆਂ ਨੂੰ ਇਸ ਸ਼ੁਭ ਮੌਕੇ ਤੇ ਵਧਾਈ ਵੀ ਦਿੰਦਾ ਔਰ ਮੇਰੇ ਨਾਲ ਮੇਅਰ ਸਿੰਦਰ ਕੁਮਾਰ ਛਿੰਦਾ ਜੀ ਔਰ ਸਾਰੀ ਟੀਮ, ਮੁਕੇਸ਼ ਮਲ ਜੀ ਔਰ ਜਸਪਾਲ ਸੁਮਨ ਜੀ, ਮੈਡਮ ਕਪੂਰ ਜੀ, ਅਵਤਾਰ ਸਿੰਘ ਕਪੂਰ ਮੇਰੇ ਬੜੇ ਭਰਾ ਔਰ ਸਾਡੇ ਅਧਿਕਾਰੀਗਣ ਐਕਸੀਅਨ ਸਾਹਿਬ ਖੜੇ ਆ, ਹਰਪ੍ਰੀਤ ਜੀ ਔਰ ਜਿੰਨੇ ਵੀ ਸੰਜੇ ਸ਼ਰਮਾ ਜੀ ਜਾਂ ਹੋਰ ਬਹੁਤ ਸਾਰੇ ਸਾਥੀ ਇੱਥੇ ਮੌਜੂਦ ਹੋਣਗੇ। ਬਾਈ ਚਾਂਸ ਕਿਸੇ ਨਾਂ ਰਹਿ ਜਾਵੇ ਤਾਂ ਮੈਂ ਮਾਫੀ ਚਾਹੁੰਦਾ। ਸੋ ਅਸੀਂ ਜੋ ਤਕਰੀਬਨ ਸਾਢੇ ਤਿੰਨ ਸਾਲ ਤੋਂ ਲੋਕਾਂ ਨੂੰ ਵਿਸ਼ਵਾਸ ਦਵਾਇਆ ਵੀ ਜਿਹੜਾ ਜਿਹੜਾ ਕੰਮ ਸਾਡੀ ਨੌਲੇਜ ਆ ਰਿਹਾ, ਉਹਨੂੰ ਲਗਾਤਾਰ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਤੋਂ ਦੋ ਦਿਨ ਪਹਿਲਾਂ ਅਸੀਂ ਇੱਕ ਸੜਕ ਦਾ ਉਦਘਾਟਨ ਵੀ ਕੀਤਾ, ਉਹਦੀ ਜ਼ਰੂਰਤ ਸੀ। ਔਰ ਇਦਾਂ ਹੀ ਮਾਡਲ ਟਾਊਨ ਦਾ ਇਲਾਕਾ ਤੁਸੀਂ ਦੇਖਿਆ, ਪ੍ਰੈਜ਼ੀਡੈਂਸੀ ਹੋਟਲ ਤੋਂ ਗੁਰੂ ਰਾਮਦਾਸ ਮਾਰਗ ਬਣਾਇਆ ਸੀ ਅੱਜ, ਉਹ ਉਹਦੇ ਨਾਲ ਨਾਲ ਰੋਸ਼ਨ ਗਰਾਊਂਡ ਨੂੰ ਬਣਾਉਣ ਜਾ ਰਹੇ ਹਾਂ ਬਹੁਤ ਜਲਦੀ। ਉੱਥੇ ਬਹੁਤ ਬੜਾ ਡੰਪ ਸੀਗਾ ਜਿਹਨੂੰ ਅਸੀਂ ਰਿਮੂਵ ਕੀਤਾ ਔਰ ਅੱਜ ਉਹ ਸਭ ਤੋਂ ਖੂਬ, ਕਿਉਂਕਿ ਉੱਥੇ ਅਹ, ਸ਼੍ਰੀ ਰਾਮ ਮੰਦਿਰ ਵੀ ਸੀਗਾ ਔਰ ਕਲਗੀਧਰ ਗੁਰਦੁਆਰਾ ਸਾਹਿਬ ਵੀ ਸੀ ਔਰ ਇਲਾਕੇ 'ਚ ਬੜੇ ਬੜੇ ਵੱਡੇ ਧਾਰਮਿਕ ਸਮਾਗਮ ਹੁੰਦੇ ਆ ਲਗਾਤਾਰ ਉੱਥੇ, ਔਰ ਉਹ ਲਈ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ, ਲੇਕਿਨ ਅਲਟੀਮੇਟਲੀ ਕਾਮਯਾਬ ਹੋਏ। ਅੱਜ ਉਹ ਵੀ ਸ਼ਹਿਰ ਦੀ ਸਭ ਤੋਂ ਖੂਬਸੂਰਤ ਰੋਡ ਦੇ ਵਿੱਚੋਂ ਅਹ, ਇੱਕ ਰੋਡ ਬਣ ਗਈ ਹੈ ਔਰ ਲੋਕ ਸਾਨੂੰ ਖੁਦ ਆ ਕੇ ਦੱਸਦੇ ਆ। ਔਰ ਲਗਾਤਾਰ ਤੁਹਾਡੇ ਸਹਿਯੋਗ ਤੋਂ ਬਿਨਾਂ, ਤੁਹਾਡੇ ਪਿਆਰ ਕਰਕੇ ਇਹ ਕੰਮ ਕਰ ਪਾ ਰਹੇ ਆ। ਔਰ ਮੈਂ ਉਮੀਦ ਕਰਦਾ ਵੀ ਇਸ ਜਿੰਨੇ ਵੀ ਅਸੀਂ ਕੰਮ ਨੂੰ, ਇਹ ਜਿਹੜੀ ਡਰਾਈਵ ਚੱਲਦੀ ਪਈ ਆ ਸ਼ਹਿਰ, ਚਾਹੇ ਪਾਣੀ ਦੀ ਗੱਲ ਹੈ, ਚਾਹੇ ਲਾਈਟਾਂ ਦੀ ਗੱਲ ਹੈ। ਲਾਈਟਾਂ ਦੀ ਮੈਂ ਤੁਹਾਨੂੰ ਗੱਲ ਕਰਨੀ ਚਾਹੁੰਦਾ। ਅਸੀਂ ਪਹਿਲੀ ਵਾਰ ਆ ਵੀ ਨਲੋਈਆਂ ਬਾਈ ਤੋਂ ਭਰਵਾਈ ਰੋਡ ਲੋਕ ਸੈਰ ਕਰਨ ਜਾਂਦੇ ਆ, ਅੰਬੇ ਵੈਲੀ ਦੇ ਸਾਹਮਣੇ ਕਾਰਪੋਰੇਸ਼ਨ ਤੋਂ ਬਾਹਰ ਨੂੰ ਰੋਡ ਜਾਂਦੀ, ਉੱਥੇ ਸੈਰ ਕਰਨ ਜਾਂਦੇ ਆ। ਔਰ ਮਹਰਸ਼ੀ ਵਾਲਮੀਕੀ ਜੀ ਦੇ ਆਸ਼ਰਮ ਤੋਂ ਇਧਰੋਂ ਲੈ ਕੇ ਔਰ ਅੰਬਰ ਰੈਜ਼ੀਡੈਂਸੀ ਹੋਟਲ ਵੱਲ ਨੂੰ ਆਉਂਦੇ, ਉੱਥੇ ਵੀ ਲਾਈਟਾਂ, ਬੰਨ ਦੇ ਨਾਲ ਨਾਲ ਲਾਈਟਾਂ। ਹੋਰ ਵੀ ਜਿੰਨੇ ਇਲਾਕੇ, ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਹੈ, ਪੁਰਹੀਰਾ ਚੌਂਕੀ ਤੋਂ ਲੈ ਕੇ ਜੈਮ ਕੈਮਰੇ ਦੇ ਸਾਹਮਣੇ ਰੋਡ ਨਿਕਲਦੀ ਹੈ, ਉੱਥੇ ਲਾਈਟਾਂ। ਅਸੀਂ ਸਾਰੇ ਪ੍ਰਬੰਧ ਜਿਹੜੇ ਆ, ਇਹ ਸਿਰਫ ਤੁਹਾਡਾ ਪਿਆਰ ਔਰ ਆਸ਼ੀਰਵਾਦ ਹੈ ਜਿਹਦੇ ਕਰਕੇ ਅਸੀਂ ਕਾਮਯਾਬ ਹੋ ਰਹੇ ਹਾਂ। ਔਰ ਮੈਂ ਉਮੀਦ ਕਰਦਾ ਵੀ ਲਗਾਤਾਰ ਤੁਹਾਡਾ ਸਹਿਯੋਗ ਜਿਹੜਾ ਹੈ ਸਾਡਾ ਸਾਡੀ ਐਨਰਜੀ ਨੂੰ ਵਧਾਊਗਾ ਔਰ ਅਸੀਂ ਲਗਾਤਾਰ ਕੰਮ ਕਰਦੇ ਰਹਾਂਗੇ। ਮੈਂ ਸਭ ਨੂੰ ਫਿਰ ਦੁਬਾਰਾ ਧੰਨਵਾਦ ਕਰਦਾ, ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਸ਼ੁਕਰੀਆ ਔਰ ਐਮਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਮੈਂ ਉਸ ਅਕਾਲ ਪੁਰਖ ਦਾ, ਉਸ ਖੁਦਾ ਦਾ, ਉਸ ਅੱਲਾਹ ਤਾਲਾ ਦਾ ਧੰਨਵਾਦ ਕਰਦੀ ਹਾਂ ਔਰ ਮੁਬਾਰਕਬਾਦ ਸਭ ਤੋਂ ਪਹਿਲਾਂ ਉਸ ਪਿਤਾ ਪਰਮੇਸ਼ਰ ਨੂੰ ਦਿੰਦੀ ਹਾਂ, ਉਸ ਤੋਂ ਬਾਅਦ ਆਪਣੇ ਵੀਰ ਜੀ ਜਿੰਪਾ ਸਾਹਿਬ ਨੂੰ ਦਿੰਦੀ ਹਾਂ, ਮੇਅਰ ਸਾਹਿਬ ਨੂੰ ਦੇ ਰਹੀ ਹਾਂ ਮੁਬਾਰਕਾਂ। ਤੁਹਾਡੇ ਸਾਰਿਆਂ ਨੂੰ, ਜਿੰਨੇ ਮੇਰੇ ਵੀਰ, ਮੇਰੇ ਬਜ਼ੁਰਗ, ਮੇਰੇ ਭਰਾ, ਮੇਰੀਆਂ ਭੈਣਾਂ ਇੱਥੇ ਖੜੀਆਂ, ਉਹਨਾਂ ਨੂੰ ਅੱਜ ਵਰਗਾ ਦਿਨ ਮੈਨੂੰ ਲੱਗਦਾ ਸ- ਸਾਨੂੰ ਇਹ ਸੁਭਾਗਾ ਸਮਾਂ ਬਹੁਤ ਘੱਟ ਪ੍ਰਾਪਤ ਹੋਇਆ ਕਰਦਾ ਹੈ, ਕਿਉਂਕਿ ਜਿਨ੍ਹਾਂ ਦੇ ਗੁਆਂਢ ਵਿੱਚ, ਘਰ ਦੇ ਵਿੱਚ ਟਿਊਬਵੈੱਲ ਦੀ ਇਹਨਾਂ ਨੇ ਦੇਣ ਦਿੱਤੀ ਹੈ ਸਾਨੂੰ। ਪਾਣੀ ਸਭ ਤੋਂ ਵੱਡੀ, ਪਾਣੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਪਾਣੀ ਸਭ ਤੋਂ ਅਹਿਮ ਰੋਲ ਹੈ ਪਾਣੀ ਦਾ ਸਾਡੀ ਜ਼ਿੰਦਗੀ ਦਾ। ਪਚੱਤਰ ਪਰਸੈਂਟ ਪਾਣੀ ਸਾਡੇ ਸਰੀਰ ਵਿੱਚ ਹੈ। ਮੈਂ ਉਸ ਖੁਦਾ ਦਾ ਬੇਹੱਦ ਧੰਨਵਾਦ ਕਰਦੀ ਹਾਂ ਤੇ ਗੁਜ਼ਾਰਿਸ਼ ਕਰਦੀ ਹਾਂ ਕਿ ਜਿਹੜੇ ਰਹਿੰਦੇ ਕੰਮ ਆ, ਉਹ ਵੀ ਮੇਰੇ ਵੀਰ ਜੀ ਜ਼ਰੂਰ ਜ਼ਰੂਰ ਪੂਰਾ ਕਰਵਾਉਣਗੇ। ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ।